ਅਜੈਵੀਰ ਸਿੰਘ ਲਾਲਪੁਰਾ ਦੀ ਅਗਵਾਈ ਹੇਠ ਸ਼੍ਰੀ ਅਨੰਦਪੁਰ ਸਾਹਿਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਮੁਫਤ ਮੈਡੀਕਲ ਕੈਂਪਾਂ ਦੀ ਸ਼ੁਰੂਆਤ। ਅੱਜ ਪੰਜ ਪਿੰਡਾਂ ਦੇ ਲੋਕਾਂ ਤੱਕ ਪਹੁੰਚਾਈਆਂ ਸਿਹਤ ਸਹੂਲਤਾਂ। ਭਾਰੀ ਬਾਰਿਸ਼ ਅਤੇ ਹੜ੍ਹ ਕਾਰਨ ਪ੍ਰਭਾਵਿਤ ਲੋਕਾਂ ਦੀ ਸਿਹਤ ਸੰਬੰਧੀ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦਿਆਂ ਭਾਜਪਾ ਜ਼ਿਲ੍ਹਾ ਰੂਪਨਗਰ ਵੱਲੋਂ ਇਨਸਾਨੀਅਤ ਪਹਿਲਾਂ, ਵਰਲਡ ਕੈਂਸਰ ਕੇਅਰ ਅਤੇ ਗਲੋਬਲ ਪੰਜਾਬੀ ਐਸੋਸੀਏਸ਼ਨ ਦੇ ਸਹਿਯੋਗ ਨਾਲ ਅੱਜ ਪਿੰਡ ਗਾਜੀਪੁਰ, ਗੱਜਪੁਰ ਬੇਲਾ, ਨਿੱਕੂਵਾਲ ਤੋਂ ਮੁਫਤ ਮੈਡੀਕਲ ਜਾਂਚ ਕੈਂਪਾਂ ਦੀ ਸ਼ੁਰੂਆਤ ਕੀਤੀ ਗਈ। ਇਹ ਪਹਿਲ ਜ਼ਿਲ੍ਹਾ ਭਾਜਪਾ ਪ੍ਰਧਾਨ ਸਰਦਾਰ ਅਜੈਵੀਰ ਸਿੰਘ ਲਾਲਪੁਰਾ ਦੀ ਅਗਵਾਈ ਹੇਠ ਚਲਾਈ ਜਾ ਰਹੀ ਹੈ। ਕੈਂਪ ਇੰਚਾਰਜ ਬਾਬਾ ਪਰਮਜੀਤ ਸਿੰਘ ਰੋਲੂ ਮਾਜਰਾ ਨੇ ਦੱਸਿਆ ਕਿ ਹੜ੍ਹ ਕਾਰਨ ਪ੍ਰਭਾਵਿਤ ਪਿੰਡਾਂ ਵਿੱਚ ਸਿਹਤ ਸਹੂਲਤਾਂ ਦੀ ਕਮੀ ਨੂੰ ਪੂਰਾ ਕਰਨ ਲਈ ਇਹ ਕੈਂਪ ਲੋਕਾਂ ਨੂੰ ਫੌਰੀ ਰਾਹਤ ਪ੍ਰਦਾਨ ਕਰਨ ਲਈ ਲਗਾਏ ਜਾ ਰਹੇ ਹਨ। ਕੈਂਪਾਂ ਵਿੱਚ ਮੁਫਤ ਮੈਡੀਕਲ ਜਾਂਚ ਦੇ ਨਾਲ-ਨਾਲ ਦਵਾਈਆਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਇਸ ਮੌਕੇ ਉਹਨਾਂ ਕਿਹਾ ਕਿ ਲੋਕਾਂ ਦੀ ਸਿਹਤ ਸਾਡੀ ਪਹਿਲੀ ਤਰਜੀਹ ਹੈ, ਇਸ ਲਈ ਜਿਨ੍ਹਾਂ ਪਿੰਡਾਂ ਵਿੱਚ ਹੜ੍ਹ ਨਾਲ ਵੱਧ ਨੁਕਸਾਨ ਹੋਇਆ ਹੈ, ਉੱਥੇ ਸਾਡੇ ਮੈਡੀਕਲ ਟੀਮਾਂ ਪਹਿਲ ਦੇ ਆਧਾਰ ਤੇ ਕੰਮ ਕਰ ਰਹੀਆਂ ਹਨ। ਉਹਨਾਂ ਦੱਸਿਆ ਕਿ ਇਹ ਕੈਂਪ ਅਜੈਵੀਰ ਸਿੰਘ ਲਾਲਪੁਰਾ, ਜੋ ਕਿ ਵਰਲਡ ਕੈਂਸਰ ਕੇਅਰ ਇੰਡੀਆ ਦੇ ਡਾਇਰੈਕਟਰ ਹਨ, ਦੀ ਅਗਵਾਈ 'ਚ ਇਹ ਕੈਂਪ ਸਰਦਾਰ ਇਕਬਾਲ ਸਿੰਘ ਲਾਲਪੁਰਾ ਅਤੇ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਣਗੇ। ਗਾਜੀਪੁਰ ਤੋਂ ਪ੍ਰੇਮ ਲਾਲ, ਗੱਜਪੁਰ ਬੇਲਾ ਤੋਂ ਦੇਸ ਰਾਜ, ਨਿੱਕੂਵਾਲ ਤੋਂ ਸੁਰਜੀਤ ਕੌਰ ਦੀ ਅਗਵਾਈ ਹੇਠ ਸੰਬੰਧਿਤ ਪਿੰਡਾਂ 'ਚ ਕੈਂਪਾਂ ਦਾ ਆਯੋਜਨ ਕੀਤਾ। ਇਸ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਸੀਨੀਅਰ ਆਗੂ ਸਤਬੀਰ ਰਾਣਾ ਨੇ ਕਿਹਾ ਕਿ ਅਜੈਵੀਰ ਸਿੰਘ ਲਾਲਪੁਰਾ ਜੀ ਦੀ ਅਗਵਾਈ ਹੇਠ ਜ਼ਿਲ੍ਹਾ ਭਾਜਪਾ ਹਮੇਸ਼ਾ ਲੋਕਾਂ ਦੇ ਨਾਲ ਖੜ੍ਹੀ ਹੈ, ਖਾਸਕਰ ਅਜਿਹੀਆਂ ਸੰਕਟਮਈ ਘੜੀਆਂ ਵਿੱਚ। ਇਸ ਕੈਂਪ ਨੂੰ ਸਫਲ ਬਣਾਉਣ ਵਿੱਚ ਕਈ ਭਾਜਪਾ ਵਰਕਰਾਂ ਅਤੇ ਸੇਵਾਦਾਰਾਂ ਨੇ ਮਹੱਤਵਪੂਰਨ ਭੂਮਿਕਾ ਨਿਭਾਈ। ਵਲੰਟੀਅਰਾਂ ਵਿੱਚ ਪਰਮਜੀਤ ਸਿੰਘ ਰੌਲੂ ਮਾਜਰਾ, ਕ੍ਰਿਸ਼ਨ ਕੁਮਾਰ ਅਤਰੀ, ਡਾਕਟਰ ਜੀਵਨ ਕੁਮਾਰ, ਹਰਜਿੰਦਰ ਸਿੰਘ, ਸੁਖਵਿੰਦਰ ਸਿੰਘ ਆਦਿ ਸ਼ਾਮਲ ਸਨ। ਉਹਨਾਂ ਦੀ ਮਿਹਨਤ ਅਤੇ ਸਮਰਪਣ ਕਾਰਨ ਹਜ਼ਾਰਾਂ ਲੋਕਾਂ ਨੇ ਅੱਜ ਕੈਂਪ ਦਾ ਲਾਭ ਲਿਆ।
ਤੇ ਮੈਂ ਡਾਕਟਰ ਰਾਮਾਜ਼ਾ ਸਿੰਘ ਜੀ, ਪਿੰਡ ਨਿੱਕੂਵਾਲ, ਪ੍ਰਧਾਨ ਗੁਰਦੁਆਰਾ ਸਿੰਘ ਸਭਾ ਪਿੰਡ ਨਿੱਕੂਵਾਲ, ਜਿਨ੍ਹਾਂ ਕੋਲ ਅੱਜ ਸਵੇਰੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਜਰਨੈਲ ਸਿੰਘ ਜੀ ਪੱਤਰਕਾਰ ਜੀਤ ਸਾਨੂੰ ਫੋਨ ਆਇਆ ਕਿ ਅੱਜ ਇਨਸਾਨੀਅਤ ਪਹਿਲਾਂ ਦੇ ਜੋ ਐਨਜੀਓ ਹੈ, ਉਹਨਾਂ ਦਾ ਇੱਕ ਮੈਡੀਕਲ ਕੈਂਪ ਲੱਗਣਾ ਹੈਗਾ।
ਜ਼ਿਲ੍ਹਾ ਪ੍ਰਧਾਨ ਅਜੈਵੀਰ ਸਿੰਘ ਲਾਲਪੁਰਾ ਨੇ ਦੱਸਿਆ ਕਿ ਭਾਜਪਾ ਦਾ ਮੁੱਖ ਉਦੇਸ਼ ਹਰ ਹੜ੍ਹ ਪ੍ਰਭਾਵਿਤ ਪਰਿਵਾਰ ਤੱਕ ਸਿਹਤ ਸਹੂਲਤਾਂ ਪਹੁੰਚਾਉਣਾ ਹੈ। ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਵਿਅਕਤੀ ਬਿਨਾਂ ਸਹਾਇਤਾ ਦੇ ਨਾ ਰਹਿ ਜਾਵੇ, ਇਸ ਲਈ ਸਾਡੀਆਂ ਟੀਮਾਂ ਪਿੰਡ-ਪਿੰਡ ਜਾ ਕੇ ਲੋਕਾਂ ਦੀ ਸਿਹਤ ਦੀ ਦੇਖਭਾਲ ਕਰ ਰਹੀਆਂ ਹਨ।
ਉਹ ਅਸੀਂ ਫਿਰ ਇਹਨਾਂ ਨੂੰ ਸਮਾਂ ਦੇ ਦਿੱਤਾ ਕਿ ਅਸੀਂ ਤਿਆਰ ਹੈ, ਤੁਸੀਂ ਆ ਜਾਓ।
ਇਹ ਮੁਫਤ ਮੈਡੀਕਲ ਕੈਂਪ ਮਨੁੱਖਤਾ ਪ੍ਰਤੀ ਸਮਰਪਣ ਦਾ ਜੀਵੰਤ ਉਦਾਹਰਨ ਹਨ, ਜੋ ਹੜ੍ਹ ਕਾਰਨ ਪਰੇਸ਼ਾਨ ਲੋਕਾਂ ਲਈ ਰਾਹਤ ਦੀ ਕਿਰਨ ਸਾਬਤ ਹੋ ਰਹੇ ਹਨ।
ਇਹ ਸਾਡੇ ਕੋਲ ਅਜੇ ਵੀਰ ਸਿੰਘ ਜੀ ਲਾਲਪੁਰਾ, ਉਹਨਾਂ ਦੇ ਪਿਤਾ ਇਕਬਾਲ ਸਿੰਘ ਜੀ ਲਾਲਪੁਰਾ, ਜੇ ਕਿ ਬਹੁਤ ਹੀ ਤੇ ਮੈਂ ਡਾਕਟਰ ਰਾਮਾਜ਼ਾ ਸਿੰਘ ਜੀ, ਪਿੰਡ ਨਿੱਕੂਵਾਲ, ਪ੍ਰਧਾਨ ਗੁਰਦੁਆਰਾ ਸਿੰਘ ਸਭਾ ਪਿੰਡ ਨਿੱਕੂਵਾਲ, ਜਿਨ੍ਹਾਂ ਕੋਲ ਅੱਜ ਸਵੇਰੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਜਰਨੈਲ ਸਿੰਘ ਜੀ ਪੱਤਰਕਾਰ ਜੀਤ ਸਾਨੂੰ ਫੋਨ ਆਇਆ ਕਿ ਅੱਜ ਇਨਸਾਨੀਅਤ ਪਹਿਲਾਂ ਦੇ ਜੋ ਐਨਜੀਓ ਹੈ, ਉਹਨਾਂ ਦਾ ਇੱਕ ਮੈਡੀਕਲ ਕੈਂਪ ਲੱਗਣਾ ਹੈਗਾ। ਉਹ ਅਸੀਂ ਫਿਰ ਇਹਨਾਂ ਨੂੰ ਸਮਾਂ ਦੇ ਦਿੱਤਾ ਕਿ ਅਸੀਂ ਤਿਆਰ ਹੈ, ਤੁਸੀਂ ਆ ਜਾਓ। ਇਹ ਸਾਡੇ ਕੋਲ ਅਜੇ ਵੀਰ ਸਿੰਘ ਜੀ ਲਾਲਪੁਰਾ, ਉਹਨਾਂ ਦੇ ਪਿਤਾ ਇਕਬਾਲ ਸਿੰਘ ਜੀ ਲਾਲਪੁਰਾ, ਜੇ ਕਿ ਬਹੁਤ ਹੀ ਮਿਹਨਤ ਦੇ ਨਾਲ ਲੋਕਾਂ ਦੀ ਹੜ੍ਹਾਂ ਦੇ ਵਿੱਚ ਬਹੁਤ ਸੇਵਾ ਕਰਦੇ ਹੈ।
ਅੱਜ ਇਹਨਾਂ ਦਾ ਬਹੁਤ ਪਿੰਡ ਵਿੱਚ ਆਇਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਇੱਕ ਐਸੀ ਇਨਸਾਨੀਅਤ, ਪਹਿਲਾ ਇਨਸਾਨੀਅਤ ਹੈ ਜਿਨ੍ਹਾਂ ਨੇ ਇੱਕ ਐਨਜੀਓ ਦੇ ਤੌਰ ਤੇ ਕੈਂਪ ਲਾਇਆ ਕਿ ਸਾਰੇ ਅੱਜ ਲੋਕਾਂ ਨੂੰ ਲੋੜ ਹੈ, ਕਿਉਂਕਿ ਪਾਣੀ ਹਰ ਜਗ੍ਹਾ ਤੇ ਘੁੰਮ ਗਿਆ। ਪਾਣੀ ਨਾਲ ਜਿਹੜੀਆਂ 90% ਬਿਮਾਰੀਆਂ ਪਾਣੀ ਦੇ ਨਾਲ ਹੁੰਦੀਆਂ, ਕੁਝ ਪੀਣ ਵਾਲਾ ਪਾਣੀ ਨਾਲ ਹੁੰਦੀਆਂ, ਕੁਝ ਉਹਦਾ ਪਾਣੀ ਖੜਾ ਉਹਦੇ ਵਿੱਚ ਘੁੰਮਣ ਨਾਲ ਹੋ ਜਾਂਦੀਆਂ, ਕੁਝ ਇਦਾਂ ਦੇ ਹੁੰਦੇ ਕਿ ਜਿਵੇਂ ਕੋਈ ਪਾਣੀ ਖੜਾ ਉੱਥੇ ਲਾਰਵਾ ਪੈਦਾ ਹੋ ਜਾਂਦਾ, ਮੱਛਰ ਮੱਖੀ ਪੈਦਾ ਹੋ ਜਾਂਦੀ ਹੈ, ਡੇਂਗੂ ਬੁਖਾਰ ਹੋ ਜਾਂਦਾ ਹੈਗਾ, ਚਿਕਨਗੁਨੀਆ ਹੋ ਜਾਂਦਾ ਹੈਗਾ ਤੇ ਮਲੇਰੀਆ ਹੋ ਜਾਂਦਾ ਹੈ, ਤੇ ਡਾਈਸੈਂਟਰੀ ਦੀ ਵੀ ਹੋ ਜਾਂਦੀ ਹੈ, ਟੱਟੀਆਂ ਲੱਗ ਜਾਂਦੀਆਂ ਹਨ। ਇਹ ਸਾਰੀਆਂ ਪਾਣੀ ਦੇ ਵਾਸਤੇ ਹੀ ਬਿਮਾਰੀਆਂ ਲੱਗਦੀਆਂ ਹਨ। ਸੋ ਇਹਨਾਂ ਨੇ ਇਸ ਪਿੰਡ ਨੂੰ ਚੁਣਿਆ ਹੈ, ਇਹ ਤੋਂ ਪਹਿਲਾਂ ਵੀ ਸਾਰੇ ਪਿੰਡਾਂ ਚੁਣਿਆ। ਅਸੀਂ ਇਹਨਾਂ ਦਾ ਇੱਥੇ ਆਏ ਤੇ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਕੰਮ ਸੰਸਥਾ ਜਿਹੜੀ ਐਨਜੀਓ ਹੈ ਉਹੀ ਕਰ ਸਕਦੀਆਂ ਹਨ, ਕਿਉਂਕਿ ਨਹੀਂ ਤਾਂ ਸਰਕਾਰਾਂ ਕੋਲ ਵੀ ਐਡੇ ਕੰਮ ਨਹੀਂ ਹੁੰਦੇ ਹੈਗੇ। ਐਨਜੀਓ ਜਿਹੜੀਆਂ ਹੈਗੀਆਂ ਉਹ ਸਭ ਪਹਿਲ ਦੇ ਤੌਰ ਤੇ ਆਈਆਂ ਹੈ। ਭਾਵੇਂ ਇਹਨਾਂ ਨੇ ਕੋਈ ਹਰ ਪਿੰਡ ਦੇ ਵਿੱਚ ਕੋਈ ਮਸ਼ੀਨਾਂ ਵੰਡੀਆਂ, ਕੋਈ ਆਟਾ ਦਾਲ ਵੰਡੀ ਹੈ, ਹਰ ਤਰ੍ਹਾਂ ਤਰਪਾਲਾਂ ਵੰਡੀਆਂ ਹਨ, ਕਿਉਂਕਿ ਲੋਕਾਂ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਹੈ। ਅਸੀਂ ਇਹਨਾਂ ਦਾ ਇੱਥੇ ਪਿੰਡ ਵਿੱਚ ਆਏ ਤੇ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸਾਡਾ ਬਾਂਹ ਫੜੀ ਹੈ ਕਿ ਉਹ ਹੜ੍ਹਾਂ ਦੇ ਵਿੱਚ ਲੋਕੀ ਘਬਰਾਏ ਹੋਏ ਹਨ, ਘਬਰਾਏ ਹੋਏ ਇੰਨੇ ਹਨ ਕਿ ਪਤਾ ਨਹੀਂ ਕਿਸੇ ਨੂੰ ਕਦੋਂ ਕਦੇ ਮਾਲ ਜਾਨ ਦਾ ਕਿ ਆਪਣਾ ਕੋਈ ਨੁਕਸਾਨ ਹੋ ਜਾਣਾ ਹੈ। ਫਸਲ ਬਾੜੀ ਦਾ ਨੁਕਸਾਨ ਤਾਂ ਹੋ ਹੀ ਗਿਆ ਹੈਗਾ। ਸੋ ਬਹੁਤ ਬਾਕੀ ਧੰਨਵਾਦ ਹੈ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰ ਨਿੱਕੋਵਾਲ ਮਹਿਲਾ ਮੰਡਲ ਪ੍ਰੈਜ਼ੀਡੈਂਟ ਸੁਰਜੀਤ ਕੌਰ। ਸਰ, ਜਿਸ ਤਰ੍ਹਾਂ ਆਪਾਂ ਕਹਿ ਰਹੇ ਕਿ ਕਿਸੇ ਨੂੰ ਆਟਾ ਦਾਲ ਦੀ ਕਮੀ ਹੁੰਦੀ, ਕਿਸੇ ਨੂੰ ਪਸ਼ੂਆਂ ਦੀ ਸੀਗੀ, ਪਰ ਜੇ ਦੇਖਿਆ ਜਾਵੇ ਜਿਹੜੀ ਪਹਿਲ ਇਨਸਾਨੀਅਤ ਤੌਰ ਤੇ ਅੱਗੇ ਆਈ ਹੈ ਮੈਡੀਸਨ ਦੇ ਲਈ, ਇਸ ਦੇ ਲਈ ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਜਦੋਂ ਸਾਡੇ ਅੰਦਰ ਖਾਣਾ ਪੀਣਾ ਤਾਂ ਚਲੋ ਆਪਾਂ ਸਭ ਪੂਰਾ ਕਰਦੇ ਹਾਂ, ਪਰ ਇੱਕ ਤਰ੍ਹਾਂ ਡਾਕਟਰ ਟੀਮ ਆ ਕੇ ਉਹਨੂੰ ਚੈੱਕ ਕਰਕੇ ਉਸ ਚੀਜ਼ ਦੀ ਅਲੱਗ-ਅਲੱਗ ਪ੍ਰੋਗਰੈਸ ਦੇਣਾ, ਅਗਲੇ ਨੂੰ ਇੱਕ ਤਰ੍ਹਾਂ ਇਹ ਇੱਕ ਸੁਵਿਧਾ ਦੇਣਾ, ਇੱਕ ਸਹੂਲਤ ਦੇਣਾ, ਇਹ ਬਹੁਤ ਵੱਡਾ ਉਪਰਾਲਾ ਹੈ, ਜੋ ਕਿ ਸਾਡੇ ਲਾਲਪੁਰ ਵੀਰ ਜੀ ਨੇ, ਅਜੇ ਵੀਰ ਜੀ ਨੇ ਇਹ ਉਪਰਾਲਾ ਚੁਣਿਆ, ਜਿਸ ਉਪਰਾਲੇ ਉਪਰੰਤ ਹੀ ਪੂਰੇ ਪਿੰਡਾਂ ਨੂੰ ਬਹੁਤ ਜ਼ਿਆਦਾ ਸੇਵਾਵਾਂ ਸੋ ਕੀਤੀਆਂ। ਇਸ ਸੰਸਥਾ ਨਾਲ ਜੁੜਿਆਂ ਨੂੰ ਸਾਨੂੰ ਵੀ ਟਾਈਮ ਹੋ ਗਿਆ, ਪਰ ਸਾਨੂੰ ਹੁਣ ਇਹ ਚੀਜ਼ ਸ਼ੋਅ ਹੋ ਰਹੀ ਹੈ ਕਿ ਜਿਸ ਤਰ੍ਹਾਂ ਇਹ ਪਰਿਵਾਰ ਸਾਡੀ ਪਬਲਿਕ ਦੀ ਸੇਵਾ ਕਰ ਰਹੇ ਹੈ, ਤੇ ਉਸੇ ਤਰ੍ਹਾਂ ਸਾਨੂੰ ਵੀ ਇਹਨਾਂ ਨਾਲ ਥੋੜਾ ਬਹੁਤ ਸਹਿਯੋਗ ਨਾਲ ਤੋਂ ਸਟੈਂਡ ਕਰਨਾ ਚਾਹੀਦਾ, ਤਾਂ ਜੋ ਅਸੀਂ ਅੱਗੇ ਵਾਸਤੇ ਆਪਣੇ ਇਨ ਫਿਊਚਰ ਨੂੰ ਵੀ ਬ੍ਰਾਈਟ ਕਰ ਸਕੀਏ। Thank you sir ਜੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਮਜੀਤ ਹੈ ਜੀ, ਮੈਂ ਮੁੱਖ ਵਲੰਟੀਅਰ ਹਾਂ। ਪਹਿਲ ਇਨਸਾਨੀਅਤ ਸੰਸਥਾ ਸਰਦਾਰ ਅਜੇਵੀਰ ਸਿੰਘ ਜੀ ਲਾਲਪੁਰਾ ਸਾਹਿਬ ਵੱਲੋਂ ਜੋ ਇਹ ਤਿਆਰ ਕੀਤੀ ਗਈ ਆ ਲੋਕਾਂ ਦੀ ਭਲਾਈ ਵਾਸਤੇ। ਤੁਸੀਂ ਦੇਖ ਰਹੇ ਹੋ ਕਿ ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦਾ ਕਿੰਨਾ ਹੀ ਪ੍ਰਕੋਪ ਹੈ। ਇਹ ਜਿੰਨਾ ਵੀ ਅੱਜ ਸਾਡਾ ਨੁਕਸਾਨ ਹੋਇਆ, ਉਹਦੀ ਭਰਪਾਈ ਤਾਂ ਆਪਾਂ ਨਹੀਂ ਕਰ ਸਕਦੇ, ਪਰ ਲਾਲਪੁਰਾ ਪਰਿਵਾਰ ਨੇ ਇਹ ਸੋਚਿਆ ਕਿ ਕਿਉਂ ਨਾ ਆਪਾਂ ਸੰਸਥਾ ਦੇ ਰਾਹੀਂ ਉਹਨਾਂ ਲੋਕਾਂ ਦੀ ਸੇਵਾ ਕੀਤੀ ਜਾਵੇ, ਜਿਹੜੇ ਲੋਕ ਜਿਵੇਂ ਚਾਰੇ ਦਾ ਹੋ ਗਿਆ, ਆਹ ਹੁਣ ਤੁਸੀਂ ਦੇਖੋ, ਪਸ਼ੂਆਂ ਦਾ ਹੋ ਗਿਆ, ਜਾਂ ਆਮ ਲੋਕਾਂ ਨੂੰ ਲੰਗਰ ਪਹੁੰਚਾਉਣਾ, ਜਾਂ ਇਸ ਤੋਂ ਇਲਾਵਾ ਸਭ ਤੋਂ ਵੱਡਾ ਜਿਹੜਾ ਲੰਗਰ ਹੈ ਦਵਾਈਆਂ ਦਾ, ਇਹ ਲਗਾਇਆ ਗਿਆ ਹੈ ਪਹਿਲ ਇਨਸਾਨੀਅਤ ਸੰਸਥਾ ਵੱਲੋਂ ਅਤੇ ਕੈਂਸਰ ਕੇਅਰ ਜਿਹੜੇ ਸਾਡੀ ਸੰਸਥਾ ਹੈਗੀ ਆ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਸਾਹਿਬ ਜੀ ਦੀ।
ਅਸੀਂ ਉਹਨਾਂ ਦੇ ਹੁਕਮ ਅਨੁਸਾਰ ਹਰ ਇੱਕ ਪਿੰਡ ਵਿੱਚ ਜਾ ਰਹੇ ਹਾਂ। ਪਿੰਡ ਪਿੰਡ ਜਾ ਕੇ ਅਸੀਂ ਜਿੰਨੇ ਵੀ ਵੱਧ ਤੋਂ ਵੱਧ ਪਿੰਡ ਕੱਢ ਸਕਦੇ ਹਾਂ, ਅਸੀਂ ਸਾਰੇ ਪਿੰਡਾਂ ਵਿੱਚ ਜਾ ਕੇ ਅਨਾਉਂਸਮੈਂਟ ਕਰਾ ਕੇ ਲੋਕਾਂ ਨੂੰ ਇਕੱਠੇ ਕਰਕੇ ਦਵਾਈਆਂ ਦਿੰਦੇ ਹਾਂ। ਔਰ ਸਾਡੇ ਡਾਕਟਰ ਸਾਹਿਬਾਨ ਜਿੰਨੇ ਵੀ ਹੈਗੇ ਨੇ, ਬੜੇ ਮਿਹਨਤੀ ਨੇ। ਸਵੇਰ ਤੋਂ ਹੀ ਇਹ ਚੱਲ ਪੈਂਦੇ ਨੇ ਗੱਡੀ ਲੈ ਕੇ ਸਾਡੇ ਨਾਲ ਤੇ ਸ਼ਾਮ ਰਾਤ ਤੱਕ ਅਸੀਂ ਲੋਕਾਂ ਦੀ ਸੇਵਾ।
ਕਿੰਨੇ ਪਿੰਡ ਕੱਢ ਰਹੇ ਹੋ ਅੱਜ ਅਨੰਦਪੁਰ ਸਾਹਿਬ ਦੇ?
ਹਾਂਜੀ, ਅਨੰਦਪੁਰ ਸਾਹਿਬ ਦੇ ਅੱਜ ਅਸੀਂ 10 ਪਿੰਡ ਕੱਢਤੇ ਆ ਜੀ ਹੁਣ ਤੱਕ ਜੀ। ਦੇਖ ਲਓ ਹੁਣ ਤੁਹਾਡੇ ਸਾਹਮਣੇ ਹਲੇ ਇੱਕ ਵੀ ਨਹੀਂ ਵੱਜਿਆ, ਇੱਕ ਵੱਜਣ ਵਾਲਾ। ਇਹ ਅਸੀਂ ਜਿਵੇਂ ਹੁਣ ਪਿਛਲੇ ਪਿੰਡ ਆਹ ਗਰਦਲੇ, ਗਾਜੀਪੁਰ ਵਗੈਰਾ ਹੋ ਗਿਆ, ਚੰਦਪੁਰ ਹੋ ਗਿਆ, ਉਹਨਾਂ ਦੇ ਨਾਲ ਜਿੰਨੇ ਵੀ ਪਿੰਡ ਜੁੜਦੇ ਸੀਗੇ, ਸਾਰੇ ਪਿੰਡਾਂ ਨੂੰ ਬੁਲਾ ਕੇ ਅਸੀਂ ਉੱਥੇ ਮਤਲਬ ਜਾ ਕੇ ਲੋਕਾਂ ਨੂੰ ਮਿਲ ਕੇ ਆਏ ਆ। ਤੇ ਲੋਕਾਂ ਨੂੰ ਸਭ ਤੋਂ ਵੱਡੀ ਜਿਹੜੀ ਸਮੱਸਿਆ ਦੇਖੀ ਗਈ ਆ, ਵਾਇਰਲ ਹੈਗਾ ਏ। ਔਰ ਜਿਹੜਾ ਪਾਣੀ ਕਰਕੇ ਸਰ, ਪਾਣੀ ਲੱਗਿਆ ਹੱਥਾਂ ਨੂੰ ਤੇ ਪੈਰਾਂ ਨੂੰ, ਖਾਰਸ਼ ਬਹੁਤ ਹੈ ਲੋਕਾਂ ਦੇ, ਪਿੰਡੇ ਤੇ ਧੱਫੜ ਹੋਏ ਹੋਏ ਨੇ। ਔਰ ਬਿਮਾਰ ਇਹ ਤੋਂ ਆਪਾਂ ਕਿਵੇਂ ਕਹਿ ਸਕਦੇ ਆ ਕਿ ਜਿਵੇਂ ਉਹਨਾਂ ਨੂੰ ਇੱਕ ਬੁਖਾਰ ਇਸ ਤਰ੍ਹਾਂ ਦਾ ਤੇ ਬੀਪੀ ਬੜਾ ਹਾਈ ਹੋ ਰਿਹਾ, ਕਿਸੇ ਦਾ ਡਾਊਨ ਹੋ ਰਿਹਾ, ਜਾਂ ਤਾਂ ਘਬਰਾਹਟ ਆ ਲੋਕਾਂ ਦੇ ਵਿੱਚ, ਜਾਂ ਫਿਰ ਆਪਾਂ ਕਹਿ ਸਕਦੇ ਆ ਕਿ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਕੋਈ ਡਰ ਜਾ ਹੋ ਗਿਆ, ਕੋਈ ਇਹ ਹਵਾ ਇਸ ਤਰ੍ਹਾਂ ਦੀ ਚੱਲ ਪਈ ਹੈ ਕਿ ਕੋਈ 2 ਮਹੀਨੇ ਤੋਂ ਲਗਾਤਾਰ ਇਹ ਵਰਖਾ ਹੋ ਰਹੀ ਹੈ। ਆਪਾਂ ਨੂੰ ਪਤਾ ਇਸ ਗੱਲ ਦਾ, ਅਗਸਤ ਦਾ ਪੂਰਾ ਮਹੀਨਾ ਰਿਹਾ, ਜੁਲਾਈ ਤੋਂ ਵਰਖਾ ਹੋ ਰਹੀ ਹੈ। ਸੋ ਇਹਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਦੇਖਿਆ ਕਿ ਲੋਕਾਂ ਦੇ ਮਕਾਨ ਢਹਿ ਗਏ, ਲੋਕਾਂ ਦੇ ਛੱਤਾਂ ਚੋਂਦੀਆਂ ਸੀਗੀਆਂ। ਤੁਸੀਂ ਪਿਛਲੇ ਵਾਰੀ ਦੇਖਿਆ ਕਿ ਅਸੀਂ ਸਾਰੇ ਦੱਸ ਵੀ ਰਹੇ ਸੀਗੇ, ਸਾਡਾ ਮਤਲਬ ਫੇਸਬੁੱਕਾਂ ਤੇ ਵੀ ਅਸੀਂ ਸ਼ੋਅ ਕੀਤਾ ਹੈ ਕਿ ਅਖਬਾਰਾਂ ਵਿੱਚ ਵੀ ਤੁਸੀਂ ਦੇਖਿਆ, ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਿਆ ਕਿ ਲੋਕਾਂ ਦੇ ਘਰਾਂ ਵਿੱਚ ਜਦੋਂ ਮੀਂਹ ਪੈ ਰਿਹਾ ਸੀਗਾ, ਮਕਾਨ ਚੋ ਰਹੇ ਸੀਗੇ, ਅਸੀਂ ਖੁਦ ਜਾ ਕੇ ਉਹਨਾਂ ਦੇ ਘਰਾਂ ਦੇ ਉੱਪਰ, ਛੱਤਾਂ ਦੇ ਉੱਪਰ ਮਤਲਬ ਤਾਂ ਕਿ ਚੋਣ ਤੋਂ ਬਚਦੇ ਤਰਪਾਲਾਂ ਪਾਈਆਂ। ਹਜ਼ਾਰਾਂ ਹੀ ਤਰਪਾਲਾਂ ਇਹ ਵੰਡ ਚੁੱਕੇ ਆ ਜੀ ਇਸ ਪਿੰਡਾਂ ਦੇ ਵਿੱਚ।